6 ਮਹੀਨੇ ਪਹਿਲਾਂ ਇੱਕ ਲੜਕੀ ਦਾ ਵਿਆਹ ਹੁੰਦਾ, ਘਰ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾਂਦੀ ਹੈ ਅਤੇ ਥੋੜ੍ਹਾ ਟਾਈਮ ਤਾਂ ਵਧੀਆ ਲੰਘਦਾ, ਪਰ ਥੋੜ੍ਹੇ ਟਾਈਮ ਬਾਅਦ ਸਹੁਰਾ ਪਰਿਵਾਰ ਉਸ ਲੜਕੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ ਅਤੇ ਫਿਰ ਉਸ ਲੜਕੀ ਦੀ ਮੌਤ ਹੋ ਜਾਂਦੀ ਹੈ। ਮੌਤ ਭੇਦ ਭਰੀ ਹਾਲਾਤਾਂ ਦੇ ਵਿੱਚ ਹੁੰਦੀ ਹੈ ਅਤੇ ਇਸ ਤੋਂ ਬਾਅਦ ਜੋ ਨਿਕਲ ਕੇ ਸਾਹਮਣੇ ਆਉਂਦਾ, ਸਭ ਦੇ ਰੋਂਗਟੇ ਖੜ੍ਹੇ ਕਰਕੇ ਰੱਖ ਦਿੰਦਾ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਇਹ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ, ਇਹ ਜ਼ਿਲ੍ਹਾ TarnTaran, ਪਿੰਡ ਕੋਟ ਦਸੌਂਧੀ ਮਾਲਾ, ਉੱਥੋਂ ਦੀ ਰਹਿਣ ਵਾਲੀ ਨਵਨੀਤ ਕੌਰ। ਨਵਨੀਤ ਕੌਰ ਦਾ ਤਕਰੀਬਨ 6 ਮਹੀਨੇ ਪਹਿਲਾਂ ਵਿਆਹ ਹੁੰਦਾ। ਵਿਆਹ ਤੋਂ ਬਾਅਦ ਘਰ ਦੇ ਵਿੱਚ ਬਹੁਤ ਵਧੀਆ ਥੋੜ੍ਹਾ ਟਾਈਮ ਲੰਘ ਜਾਂਦਾ, ਪਰ ਥੋੜ੍ਹੇ ਟਾਈਮ ਬਾਅਦ ਨਵਨੀਤ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਨੇ ਘਰ ਦੇ ਵਿੱਚ ਹੀ। ਹਾਲਾਂਕਿ ਨਵਨੀਤ ਦਾ ਜਿਹੜਾ ਸਹੁਰਾ ਸੀ, ਉਸ ਦੀ ਡੈਥ ਪਹਿਲਾਂ ਹੀ ਹੋ ਚੁੱਕੀ ਸੀ, ਪਰ ਉਸ ਘਰ ਦੇ ਵਿੱਚ ਜੋ ਦੇਖ ਰੇਖ ਕਰਦਾ ਸੀ, ਉਹ ਨਵਨੀਤ ਦਾ ਚਾਚਾ ਸਹੁਰਾ ਕਰਦਾ ਸੀ ਅਤੇ ਇਸ ਤੋਂ ਬਾਅਦ ਨਵਨੀਤ ਦੀ ਮੌਤ ਹੋ ਜਾਂਦੀ ਹੈ। ਜਿਵੇਂ ਹੀ ਪੇਕੇ ਪਰਿਵਾਰ ਨੂੰ ਬੁਲਾਇਆ ਜਾਂਦਾ ਤਾਂ ਪੇਕਾ ਪਰਿਵਾਰ ਅੱਗੋਂ ਆ ਕੇ ਕੀ ਦੇਖਦਾ ਕਿ ਨਵਨੀਤ ਦੀ ਜਿਸ ਕਮਰੇ ਦੇ ਵਿੱਚ ਲਾਸ਼ ਪਈ ਸੀ, ਉਸ ਕਮਰੇ ਦੇ ਵਿੱਚ ਪੂਰੀ ਤਰ੍ਹਾਂ ਸਫਾਈ ਕੀਤੀ ਹੋਈ ਸੀ ਅਤੇ ਸਹੁਰਾ ਪਰਿਵਾਰ ਲਾਸ਼ ਕੋਲ ਬੈਠ ਕੇ ਗੱਲਾਂ ਮਾਰ ਕੇ ਹੱਸ ਰਿਹਾ ਸੀ। ਇੰਝ ਲੱਗ ਰਿਹਾ ਸੀ ਕਿ ਉਹਨਾਂ ਭਾ ਦੀ ਕੁਝ ਹੋਇਆ ਹੀ ਨਹੀਂ। ਅਤੇ ਜਦੋਂ ਨਵਨੀਤ ਦੀ ਮਾਂ ਉਸਦੇ ਚਿਹਰੇ ਉੱਤੇ ਨਿਗਾਹ ਮਾਰਦੀ ਆ ਤਾਂ ਉਸਦੇ ਚਿਹਰੇ ਉੱਤੋਂ ਇੰਝ ਲੱਗਦਾ ਸੀ ਕਿ ਜਿਵੇਂ ਉਸ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਗਿਆ ਹੁੰਦਾ ਅਤੇ ਉਸਦੀ ਬਾਡੀ ਉੱਤੇ ਕੁਝ ਨਿਸ਼ਾਨ ਵੀ ਸਨ ਅਤੇ ਜੋ ਨਵਨੀਤ ਦੇ ਗਹਿਣੇ ਗੱਟੇ ਪਾਏ ਹੋਏ ਸੀ, ਉਹ ਵੀ ਸਾਰੇ ਸਹੁਰਾ ਪਰਿਵਾਰ ਵੱਲੋਂ ਉਤਾਰ ਲਏ ਗਏ ਸੀ। ਇਹ ਜਿਹੜੇ ਸਾਰੇ ਬਿਆਨ ਸੀਗੇ, ਇਹ ਪੱਤਰਕਾਰਾਂ ਨੂੰ ਨਵਨੀਤ ਦੇ ਪਰਿਵਾਰ ਵੱਲੋਂ ਦਿੱਤੇ ਗਏ ਅਤੇ ਨਵਨੀਤ ਦੀ ਭੈਣ ਨੇ ਇਹ ਵੀ ਦੱਸਿਆ ਕਿ ਥੋੜ੍ਹੇ ਦਿਨ ਪਹਿਲਾਂ ਮੇਰੀ ਨਵਨੀਤ ਦੇ ਨਾਲ ਗੱਲ ਹੋਈ ਸੀ ਅਤੇ ਉਸਨੇ ਮੈਨੂੰ ਦੱਸਿਆ ਸੀ ਕਿ ਜੋ ਮੇਰਾ ਚਾਚਾ ਸਹੁਰਾ ਉਹ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਅਤੇ ਉਹ ਇਹ ਗੱਲ ਕਹਿੰਦਾ ਕਿ ਜਾਂ ਤਾਂ ਤੂੰ ਸਾਰਾ ਘਰ ਦਾ ਕੰਮ ਕਰਿਆ ਕਰ, ਨਹੀਂ ਤੂੰ ਮੇਰੇ ਨਾਲ ਸੰਬੰਧ ਬਣਾ। ਜੇਕਰ ਤੂੰ ਮੇਰੇ ਨਾਲ ਸੰਬੰਧ ਬਣਾਏਂਗੀ ਤਾਂ ਤੈਨੂੰ ਘਰੇ ਕੰਮ ਕਰਨ ਦੀ ਲੋੜ ਨਹੀਂ। ਤਾਂ ਉਹਨੇ ਇਹ ਵੀ ਗੱਲ ਕਹੀ ਕਿ ਤੇਰਾ ਜੋ ਪਤੀ ਆ ਉਹ ਨਾ ਮਰਦ ਹੈ, ਉਹ ਪਹਿਲਾਂ ਹੀ ਬਹੁਤ ਜ਼ਿਆਦਾ ਦਵਾਈਆਂ ਖਾਂਦਾ ਗਾ, ਇਸ ਕਰਕੇ ਉਹਦੇ ਕੋਲੋਂ ਕੁਝ ਨਹੀਂ ਹੋਣਾ, ਤੂੰ ਮੇਰੇ ਨਾਲ ਗੱਲਬਾਤ ਕਰਕੇ ਰੱਖ।
ਇਹ ਜਿਹੜਾ ਬਿਆਨ ਹੈ, ਇਹ ਲੜਕੀ ਦੀ ਭੈਣ ਨੇ ਦਿੱਤਾ। ਅਤੇ ਜਦੋਂ ਪੱਤਰਕਾਰਾਂ ਦੀ ਟੀਮ ਨੇ ਉਹਦੇ ਚਾਚੇ ਦੇ ਨਾਲ ਗੱਲਬਾਤ ਕੀਤੀ, ਚਾਚੇ ਸਹੁਰੇ ਦੇ ਨਾਲ ਗੱਲਬਾਤ ਕੀਤੀ, ਤਾਂ ਉਸਨੇ ਇਹਨਾਂ ਸਾਰੇ ਬਿਆਨਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਉਸਨੇ ਕਿਹਾ ਕਿ ਮੈਂ ਤਾਂ ਇਸ ਤਰ੍ਹਾਂ ਕਦੇ ਕਿਹਾ ਹੀ ਨਹੀਂ ਅਤੇ ਨਾ ਹੀ ਅਸੀਂ ਕੋਈ ਦਾਜ ਦਹੇਜ ਦੀ ਮੰਗ ਕੀਤੀ। ਪਰ ਦੂਸਰੇ ਪਾਸੇ ਜੋ ਪੇਕਾ ਪਰਿਵਾਰ ਆ, ਉਹਨਾਂ ਨੇ ਇਹ ਗੱਲ ਕਹੀ ਕਿ ਇਹ ਸਾਨੂੰ ਦਾਜ ਦਹੇਜ ਦੇ ਲਈ ਵੀ ਤੰਗ ਪਰੇਸ਼ਾਨ ਕਰਦੇ ਸੀ ਅਤੇ ਸਾਡੀ ਲੜਕੀ ਨੂੰ ਕੁੱਟਦੇ ਮਾਰਦੇ ਸੀ। ਜਿਸ ਦਿਨ ਅਸੀਂ ਇਹਨਾਂ ਦੇ ਘਰ ਆਏ ਹਾਂ, ਇਹਨਾਂ ਨੇ ਪਹਿਲਾਂ ਤਾਂ ਸਾਨੂੰ ਇਹ ਕਿਹਾ ਕਿ ਤੁਹਾਡੀ ਲੜਕੀ ਨੇ ਖੁਦਕੁਸ਼ੀ ਕਰ ਲਈ ਆ, ਅਸੀਂ ਉਸ ਨੂੰ ਰੌਸ਼ਨਦਾਨ ਵਿੱਚ ਦੀ ਕੱਢਿਆ, ਅਤੇ ਕਦੇ ਇਹ ਕਹਿੰਦੇ ਸੀ ਕਿ ਅਸੀਂ ਦਰਵਾਜ਼ਾ ਤੋੜ ਕੇ ਉਸ ਨੂੰ ਬਾਹਰ ਕੱਢਿਆ। ਮਤਲਬ ਕਿ ਇਹਨਾਂ ਸਾਰਿਆਂ ਦੇ ਬਿਆਨ ਸੀ ਜਿਹੜੇ ਉਹ ਅਲੱਗ-ਅਲੱਗ ਸੀਗੇ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਲੜਕੀ ਦਾ ਚਾਚਾ ਸਹੁਰਾ ਸੀ, ਉਹ ਲੜਕੀ ਨੂੰ ਫੋਨ ਤੇ ਗੱਲਬਾਤ ਤੱਕ ਨਹੀਂ ਕਰਨ ਦਿੰਦਾ ਸੀ, ਕਿਉਂਕਿ ਲੜਕੀ ਦਾ ਜੋ ਚਾਚਾ ਸਹੁਰਾ ਸੀ ਉਹ ਨਵਨੀਤ ਦੇ ਕਰੈਕਟਰ ਉੱਤੇ ਵੀ ਸ਼ੱਕ ਕਰਦਾ ਸੀ ਅਤੇ ਦੂਸਰਾ ਨੰਬਰ ਤੇ ਉਹ ਚਾਹੁੰਦਾ ਸੀ ਕਿ ਨਵਨੀਤ ਹੁਣ ਮੇਰੇ ਨਾਲ ਹੀ ਰਹੇ। ਇਸ ਤੋਂ ਬਾਅਦ ਪੇਕਾ ਪਰਿਵਾਰ ਵੱਲੋਂ ਪੁਲਿਸ ਕੋਲ ਇੱਕ FIR ਦਰਜ ਕਰਵਾਈ ਜਾਂਦੀ ਹੈ ਅਤੇ ਪੁਲਿਸ ਨੇ ਭਰੋਸਾ ਦਿੱਤਾ ਕਿ ਜਲਦੀ ਅਸੀਂ ਇਸ ਮਸਲੇ ਦੇ ਉੱਤੇ ਕਾਰਵਾਈ ਕਰਾਂਗੇ, ਕਿਉਂਕਿ ਪਹਿਲਾਂ ਤਾਂ ਲੜਕੀ ਦਾ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਮੌਤ ਦੀ ਜੋ ਪੁਸ਼ਟੀ ਆ ਉਹ ਪੋਸਟਮਾਰਟਮ ਰਿਪੋਰਟ ਦੇ ਆਧਾਰ ਤੇ ਹੀ ਕੀਤੀ ਜਾਊਗੀ ਕਿ ਉਸ ਦਾ ਕਤਲ ਹੋਇਆ ਜਾਂ ਫਿਰ ਉਸਨੇ ਖੁਦਕੁਸ਼ੀ ਕੀਤੀ ਹੈ। ਇਹ ਸਾਰਾ ਹਾਲੇ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ। ਸੋ ਫਿਲਹਾਲ ਜੋ ਵੀ ਹੋਇਆ ਬਹੁਤ ਹੀ ਮਾੜਾ ਹੋਇਆ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਪਹਿਲੀ ਵਾਰ ਨਹੀਂ ਹੋਈਆਂ, ਪਹਿਲਾਂ ਵੀ ਬਹੁਤ ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜੋ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਜੇਕਰ ਤੁਸੀਂ ਸਾਡਾ ਚੈਨਲ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਹਾਈਪ ਕਰਨਾ ਨਾ ਭੁੱਲਿਓ। ਸੋ ਮਿਲਦੇ ਹਾਂ ਕਿਸੇ ਨਵੀਂ crime news ਦੇ ਨਾਲ, ਤੁਸੀਂ ਦੇਖਦੇ ਰਹੋ GUNN PUNJAB DE।